ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਢੇਊ। ਢੇਊਆਂ ਦਾ ਆਪਾਂ ਅੱਜ ਪਾਵਾਂਗੇ ਅਚਾਰ। ਤੇ ਉਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ, ਤੇਲ ਲਿਆ ਵਾ, ਇਹ ਆਪਾਂ ਅੱਧਾ ਕਿਲੋ ਲੂਣ ਲਿਆ ਵਾ ਪੰਜ ਸੌ ਗ੍ਰਾਮ। ਇਹ ਪੰਜਾਹ ਪੰਜਾਹ ਗ੍ਰਾਮ ਸਾਰੇ ਮਸਾਲੇ ਆ। ਇਹ ਹਲਦੀ, ਇਹ ਸੌਂਫ, ਇਹ ਕਾਲੀ ਮਿਰਚ ਤੇ ਇਹ ਲਾਲ ਮਿਰਚ ਤਿੱਖੇ ਵਾਸਤੇ, ਤੇ ਇਹ ਮੇਥੀ ਦਾਣਾ ਤੇ ਕਲੌਂਜੀ। ਢੇਊ ਆਪਾਂ ਸਾਫ਼ ਕਰ ਲਏ ਧੋ ਕੇ ਚੰਗੀ ਤਰ੍ਹਾਂ, ਤੇ ਆਪਾਂ ਇਹਨਾਂ ਨੂੰ ਹੁਣ ਕੱਟ ਲੈਨੇ ਆ। ਤੇ ਢੇਊ ਆਪਾਂ ਕੱਟ ਲੈਨੇ। ਢੇਊ ਕੱਟ ਦੋਗੇ?
ਕੱਟ ਦਿੰਨੇ ਆ। ਓਏ ਆਹ ਕੀ ਲੱਕੜਾਂ ਜਿਹੀਆਂ ਲਿਆਂਦੀਆਂ? ਉਦੋਂ ਤੂੰ ਲੱਕੜਾਂ ਲਾਉਂਦੇ ਆ, ਆਹ ਕੀ ਮੈਂ ਇੱਟਾਂ ਰੋੜੇ ਜੇ ਪਾਉਣ ਲੱਗ ਪਈ ਅਚਾਰ ਤੇ ਤਾਂ ਨਵਾਂ ਹੀ ਕੋਈ ਹਿਸਾਬ ਕਿਤਾਬ ਜਿਹਾ ਨਹੀਂ ਸਮਝ ਲੱਗਦੀ।
ਇਹ ਪੱਥਰ ਨਹੀਂ ਹੈ, ਇਹ ਢੇਊ ਆ, ਬਹੁਤ ਗੁਣਕਾਰੀ ਹੁੰਦੇ ਆ, ਜਿਹਦਾ ਅਚਾਰ ਬਹੁਤ ਸਵਾਦ ਬਣਦਾ ਤੇ ਨਾਲੇ ਇਹ ਬਹੁਤ ਗੁਣ ਭਰਪੂਰ ਹੁੰਦਾ ਵਾ।
ਵਾਹ, ਤੇਰੇ ਤੇ ਅਚਾਰ ਹੀ ਨਹੀਂ ਮੁੱਕਦੇ। ਉੱਠਿਆ ਤੇ ਅਚਾਰ ਉਹਦਾ ਪਾ ਦੇ, ਉੱਠਿਆ ਅਚਾਰ ਉਹਦਾ ਪਾ ਦੇ।
ਤੇ ਚਾਰਾਂ ਦੀ ਬਹਾਰ ਆ,
ਇਹੋ ਕੰਮ ਹੀ ਆਪਾਂ ਕਰਾਂਗੇ, ਹੋਰ ਕੋਈ ਕੰਮ ਹੈ ਨਹੀਂਗਾ।
ਅਚਾਰ ਦੀ ਬਹਾਰ ਆ। ਹੁਣ ਤੇ ਅਚਾਰ ਪਾਉਣ ਨੂੰ ਜੀ ਕਰਦਾ, ਭਾਵੇਂ ਖਾਈਏ ਭਾਵੇਂ ਨਾ ਖਾਈਏ। ਤੇ ਹੁਣ ਆਪਾਂ ਮਸਾਲਾ ਕੁੱਟ ਲੈਨੇ ਆ ਜਿਹੜਾ ਅਚਾਰ ਚ ਪਾਉਣਾ ਵਾ। ਦਰਦਰਾ ਜਿਹਾ ਕੁੱਟ ਲਾਂਗੇ, ਬਹੁਤਾ ਬਰੀਕ ਨਹੀਂ ਆਪਾਂ ਕਰਨਾ। ਇੰਨੀ ਕੁ ਆਪਾਂ ਪਾ ਲੈਨੇ ਆ ਸੌਂਫ, ਕਿਉਂਕਿ ਅਚਾਰ ਆਪਣੇ ਢੇਊ ਜਿਹੜੇ ਥੋੜਾ ਹੀ ਆ, ਢਾਈ ਕਿਲੋ ਢੇਊ ਆਪਾਂ ਪਾ ਰਹੇ ਆ, ਤੇ ਆਪਾਂ ਮਸਾਲਾ ਥੋੜਾ ਹੀ ਪਾਵਾਂਗੇ, ਪੰਜਾਹ ਗ੍ਰਾਮ ਤੋਂ ਵੀ ਥੋੜਾ ਥੋੜਾ ਰੱਖ ਲੈਨੇ ਆ। ਇਹ ਤਿੰਨੇ ਚੀਜ਼ਾਂ ਪਾ ਕੇ ਆਪਾਂ ਦਰਦਰੀਆਂ ਪੀਸ ਲੈਨੇ ਆ। ਇਹਨੂੰ ਆਪਾਂ ਹੁਣ ਜਿਹੜਾ ਆਪਣਾ ਦੇਸੀ ਗ੍ਰਾਈਂਡਰ ਹੈ, ਇਹਦੇ ਵਿੱਚ ਆਪਾਂ ਗ੍ਰਾਈਂਡ ਕਰ ਲੈਨੇ ਆ ਦਰਦਰਾ। ਪੂਰਾ ਆਪਾਂ ਬਰੀਕ ਨਹੀਂ ਕਰਨਾ। ਢੇਊ ਦਾ ਅਚਾਰ ਜ਼ਰੂਰ ਪਾਇਆ ਕਰੋ, ਕਿਉਂਕਿ ਇਹ ਬਹੁਤ ਲਾਹੇਵੰਦ ਹੁੰਦਾ ਸਿਹਤ ਵਾਸਤੇ, ਇਹ ਜ਼ਰੂਰ ਖਾਇਆ ਕਰੋ। ਅੰਬ ਦਾ ਅਚਾਰ ਤੇ ਆਪਣਾ ਪਾਉਣਾ ਪਾਉਂਦੇ ਹੀ ਪਾਉਂਦੇ ਆ, ਇਹ ਢੇਊ ਦਾ ਅਚਾਰ ਜ਼ਰੂਰ ਖਾਇਆ ਕਰੋ, ਨਾਲੇ ਬੱਚਿਆਂ ਨੂੰ ਖਵਾਇਆ ਕਰੋ। ਇਹਦੇ ਵਿੱਚ ਆਇਰਨ ਬਹੁਤ ਹੁੰਦੀ ਹੈ। ਨਾ ਦੁੱਧ ਇਹਦੇ ਵਿੱਚੋਂ ਨਿਕਲਦਾ ਜਿਵੇਂ ਬੋਹੜ ਦੇ ਪੱਤਿਆਂ ਚੋਂ ਨਿਕਲਦਾ ਹੋਵੇ, ਤੇ ਉਹ ਵੀ ਬਹੁਤ ਗੁਣਕਾਰੀ ਹੁੰਦਾ। ਤੇ ਜਿਹੜਾ ਢੇਊ ਆ, ਢੇਊ ਦਾ ਦੁੱਧ ਵੀ ਬਹੁਤ ਗੁਣਕਾਰੀ ਹੁੰਦਾ। ਵੇਖੋ ਕਿੰਨਾ ਦੁੱਧ ਹੈ ਇਹਦੇ ਵਿੱਚ। ਇਸ ਕਰਕੇ ਇਹਦਾ ਮਤਲਬ ਅਚਾਰ ਜਿਹੜਾ ਬਹੁਤ ਤਾਕਤਵਰ ਹੁੰਦਾ ਵਾ ਤੇ ਗੁਣਕਾਰੀ ਹੁੰਦਾ ਵਾ।
ਆਹ ਵੇਖੋ ਕਿੰਨਾ ਸੋਹਣਾ ਢੇਊ ਦਾ ਰੰਗ ਵਿੱਚੋਂ ਨਿਕਲਿਆ, ਗੁਲਾਬੀ ਢੇਊ। ਇਹ ਪਠਾਨਕੋਟ ਦੇ ਢੇਊ ਆ, ਉਧਰ ਗੁਲਾਬੀ ਢੇਊ ਹੁੰਦੇ ਆ। ਢੇਊ ਆਪਾਂ ਸਾਰੇ ਟੁੱਕ ਲਿਆ ਤੇ ਇਹਨੂੰ ਹੁਣ ਆਪਾਂ ਪਾ ਲੈਨੇ ਆ ਇਸ ਤਰ੍ਹਾਂ ਹੀ ਪਰਾਤ ਦੇ ਵਿੱਚ। ਇਹਦੇ ਮੋਟੇ ਮੋਟੇ ਬੀਜ ਆਪਾਂ ਕੱਢ ਲਿਆ ਤੇ ਬਾਕੀ ਜਿਹੜੇ ਛੋਟੇ ਛੋਟੇ ਆ ਵਿੱਚੇ ਹੀ ਪਾ ਦੇਣੇ ਆਪਾਂ। ਇਹ ਬੀਜ ਵੀ ਜੇ ਬੱਚੇ ਖਾ ਲੈਣਗੇ ਠੀਕ ਹੈ, ਨਹੀਂ ਤੇ ਕੱਢ ਦੇਣਗੇ। ਉਸ ਤਰ੍ਹਾਂ ਤੇ ਵੈਸੇ ਬੀਜ ਵੀ ਚੰਗੇ ਹੁੰਦੇ ਖਾਣ ਵਾਸਤੇ। ਢੇਊ ਆਪਾਂ ਸਾਰੇ ਕੱਟ ਕੇ ਪਰਾਤ 'ਚ ਪਾ ਲਿਆ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਇਹ ਅੱਧਾ ਕਿਲੋ ਲੂਣ, ਨਾਲ ਹੀ ਹਲਦੀ ਪਾ ਦਾਂਗੇ। ਇਹ ਆਪਾਂ ਮਿਰਚਾਂ ਪਾ ਦਾਂਗੇ ਲਾਲ। ਮਿਰਚ ਆਪਾਂ ਥੋੜੀ ਪਾਉਣੀ ਕਿਉਂਕਿ ਬੱਚੇ ਖਾਣਗੇ, ਫਿਰ ਮਿਰਚ ਹੋਈ ਫਿਰ ਬੱਚੇ ਖਾਂਦੇ ਨਹੀਂ। ਇਹ ਕਲੌਂਜੀ ਪਾ ਦਿੰਨੇ। ਇਹ ਹੁਣ ਜਿਹੜਾ ਆਪਾਂ ਦਰਦਰਾ ਕੁੱਟਿਆ ਮਸਾਲਾ, ਇਹ ਪਾ ਦਾਂਗੇ। ਤੇ ਹੁਣ ਆ ਗਈ ਆਪਣੀ ਤੇਲ ਦੀ ਵਾਰੀ, ਜਿਹੜਾ ਅਚਾਰ ਦੀ ਜਾਨ ਆ। ਤੇਲ ਤੇ ਲੂਣ ਅਚਾਰ ਦੀ ਜਾਨ ਆ, ਇਹ ਪੂਰਾ ਹੋਣਾ ਚਾਹੀਦਾ ਵਾ ਤੇ ਫੇਰ ਅਚਾਰ ਨਹੀਂ ਖਰਾਬ ਹੁੰਦਾ ਕਦੇ ਵੀ। ਇੱਕ ਭਾਂਡਾ ਸੁੱਕਾ ਤੇ ਸਾਫ਼ ਹੋਣਾ ਚਾਹੀਦਾ। ਅਚਾਰ ਆਪਣਾ ਬਣ ਕੇ ਤਿਆਰ ਆ। ਵੇਖੋ ਕਿੰਨਾ ਸੋਹਣਾ ਅਚਾਰ ਬਣਿਆ ਵਾ ਤੇ ਇਹਨੂੰ ਆਪਾਂ ਦੋ ਧੁੱਪਾਂ ਲਵਾਵਾਂਗੇ ਤੇ ਫੇਰ ਆਪਾਂ ਇਹਨੂੰ ਖਾਵਾਂਗੇ। ਤੇ ਹੁਣ ਆਪਾਂ ਜਾਰ ਚ ਕੱਢ ਲੈਨੇ ਆ। ਇਸ ਤਰ੍ਹਾਂ ਦਾ ਭਾਂਡਾ ਤੁਹਾਨੂੰ ਸਾਫ਼ ਤੇ ਸੁੱਕਾ ਹੋਣਾ ਚਾਹੀਦਾ ਤੇ ਅਚਾਰ ਨੂੰ ਜਿੰਨਾ ਚਿਰ ਮਰਜ਼ੀ ਰੱਖ ਲਓ, ਅਚਾਰ ਖਰਾਬ ਨਹੀਂ ਹੁੰਦਾ। ਸਾਡਾ ਪਿਛਲੇ ਸਾਲ ਦਾ ਅਚਾਰ ਅਜੇ ਬਹੁਤ ਪਿਆ ਅੰਬ ਦਾ, ਉਹ ਬਿਲਕੁਲ ਵੀ ਖਰਾਬ ਨਹੀਂ ਹੋਇਆ। ਤੇ ਆ ਲਓ ਜੀ, ਢੇਊ ਦਾ ਅਚਾਰ ਬਣ ਕੇ ਆਪਣਾ ਤਿਆਰ ਹੈ ਤੇ ਆਪਾਂ ਇੱਕ ਡੱਬੇ 'ਚ ਕੱਢ ਲਿਆ ਕੱਚ ਦੇ ਜਾਰ 'ਚ। ਤੇ ਤੁਸੀਂ ਵੀ ਢੇਊ ਦਾ ਅਚਾਰ ਪਾ ਕੇ ਖਾ ਕੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।